ਆਓ ਗੁਰੂ ਸਵਾਰਿਓ, ਜੋ ਲੜੀਵਾਰ ਵਿਚਾਰ ਸ਼ਲੋਕ ਮਹੱਲਾ ਨਵਾਂ ਦੀ ਚੱਲ ਰਹੀ ਹੈ, ਕਿਉਂਕਿ ਦੋ ਦਿਨ ਨਾਂਗਾ ਪੈ ਗਿਆ, ਦੋ ਦਿਨ ਵਿਚਾਰ ਲਾਈਵ ਨਹੀਂ ਹੋਈ। ਸੋ ਚਾਰ ਨੰਬਰ ਸ਼ਲੋਕ ਤੱਕ ਵਿਚਾਰ ਆਪਾਂ ਸਰਵਣ ਕੀਤੇ ਹਨ। ਚਾਰ ਸ਼ਲੋਕਾਂ ਦੀ ਵਿਚਾਰ ਹੋ ਚੁੱਕੀ ਹੈ। ਅੱਜ ਪੰਜ ਨੰਬਰ ਸ਼ਲੋਕ ਦੀ ਵਿਚਾਰ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਇਹ ਭੋਗ ਦੇ ਸ਼ਲੋਕ ਨੇ ਸਤਵੰਜਾ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਚੌਦਾਂ ਸੌ ਛੱਬੀ ਅੰਗ ਤੇ ਨੇ, ਜੋ ਆਪਾਂ ਭੋਗ ਦੇ ਮੌਕੇ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਵੈਰਾਗਮਈ ਪੜ੍ਹਦੇ ਹਾਂ। ਇਹ ਵਿਚਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ, ਤਿੰਨ ਸਿੱਖਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਹਾੜੇ ਨੂੰ ਸਮਰਪਿਤ ਹੈ। ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੋ ਸ੍ਰਿਸ਼ਟੀ ਦੀ ਚਾਦਰ ਪੰਜ ਨੰਬਰ ਸ਼ਲੋਕ ਦੇ ਵਿੱਚ ਮਿਹਰ ਕਰਦੇ ਆ। ਮਹਾਰਾਜ ਕਿਰਪਾ ਕਰਦੇ ਆ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਸ ਸੰਗੀ ਨਹੀਂ ਨਾਨਕ ਸਾਚੀ ਜਾਣ। ਪੰਜ ਨੰਬਰ ਸ਼ਲੋਕ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਾਜ ਮਹਾਰਾਜ ਮਿਹਰ ਕਰਦੇ ਆ। ਬੜਾ ਸੋਹਣਾ ਮਹਾਰਾਜ ਨੇ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਇਆ ਹੈ, ਸਾਡੇ ਭਲੇ ਦੀ ਗੱਲ ਕੀਤੀ ਹੈ, ਸਾਨੂੰ ਹਲੂਣਿਆ ਹੈ ਮਹਾਰਾਜ ਨੇ, ਪਰਮਾਤਮਾ ਨਾਲ ਜੁੜਨ ਦੀ ਗੱਲ ਕੀਤੀ ਹੈ, ਦੁਨਿਆਵੀ ਪਦਾਰਥਾਂ ਦਾ ਮੋਹ ਤਿਆਗਣ ਦੀ ਗੱਲ ਕੀਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੰਜ ਨੰਬਰ ਸ਼ਲੋਕ ਵਿੱਚ ਮਿਹਰ ਕਰਦੇ ਨੇ ਕਿ ਸੱਜਣਾ, ਧਨ ਦਾਰਾ ਸੰਪਤ ਸਗਲ, ਧਨ ਦੌਲਤ, ਦਾਰਾ ਘਰ ਵਾਲੀ ਤੇ ਸੰਪਤੀ। ਹੁਣ ਸੰਪਤੀ ਦੇ ਵਿੱਚ ਘਰ-ਬਾਰ ਵੀ ਆ ਜਾਂਦਾ ਹੈ, ਮਕਾਨ ਆ ਜਾਂਦੇ ਨੇ, ਜ਼ਮੀਨ ਆ ਜਾਂਦੀ ਹੈ, ਸੋ ਹੋਰ ਪ੍ਰਾਪਰਟੀ ਆ ਜਾਂਦੀ ਹੈ।
ਜੋ ਵੀ ਗੁਰੂ ਪਿਆਰਿਓ ਸੰਪਤੀ ਹੈ, ਧਨ ਦੌਲਤ ਹੈ, ਮਹਾਰਾਜ ਕਹਿੰਦੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਧਨ ਦਾਰਾ ਸੰਪਤ ਸਗਲ, ਇਹ ਤਿੰਨ ਚੀਜ਼ਾਂ, ਇਹ ਤਿੰਨ ਚੀਜ਼ਾਂ ਦੇ ਨਾਲ ਬੰਦੇ ਦਾ ਬੜਾ ਲਗਾਵ ਹੈ ਤੇ ਬੰਦਾ ਇਹਨਾਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ ਹੈ ਤੇ ਪ੍ਰਮਾਤਮਾ ਨੂੰ ਭੁੱਲ ਚੁੱਕਾ ਹੈ। ਮਹਾਰਾਜ ਕਹਿੰਦੇ ਧਨ ਜਿਹੜਾ ਹੈ, ਇਸ ਵਾਸਤੇ ਬੰਦੇ ਨੂੰ ਆਪਣਾ ਸਭ ਕੁਝ ਤਿਆਗਣਾ ਪੈ ਜੇ, ਆਪਣਾ ਪਰਿਵਾਰ ਛੱਡਣਾ ਪੈ ਜੇ, ਬੱਚੇ ਛੱਡਣੇ ਪੈ ਜਾਣ, ਰਿਸ਼ਤੇਦਾਰਾਂ ਨੂੰ ਛੱਡਣਾ ਪੈ ਜਾਏ, ਛੱਡਣ ਲਈ ਤਿਆਰ ਹੈ, ਪਰ ਧਨ ਨਹੀਂ ਛੱਡ ਸਕਦਾ। ਰੱਬ ਨੂੰ ਵੀ ਛੱਡ ਸਕਦਾ ਹੈ, ਕਿਉਂਕਿ ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਗੁਰੂ ਪਿਆਰਿਓ, ਸਭ ਕੁਝ ਆਪਣਾ ਹੈ, ਧਨ ਵੀ ਆਪਣਾ ਹੈ, ਧੀਆਂ ਪੁੱਤਰ ਵੀ ਆਪਣੇ ਆ ਬੰਦੇ ਲਈ, ਪਰ ਜਿਹੜਾ ਪ੍ਰਮਾਤਮਾ ਹੈ ਉਹ ਪਰਾਇਆ ਸਮਝਦਾ ਉਸ ਨੂੰ। ਪਰਾ ਪ੍ਰਮਾਤਮਾ ਨੂੰ ਆਪਣਾ ਨਹੀਂ ਸਮਝਦਾ, ਉਹਨੂੰ ਪਰਾਇਆ ਸਮਝਦਾ ਹੈ। ਧਨ ਦੌਲਤ ਧੀਆਂ ਪੁੱਤਰ ਇਹਨਾਂ ਨੂੰ ਆਪਣੇ ਸਮਝਦਾ ਹੈ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਕਾਚਾ ਧਨ ਸੰਚਹਿ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਸਤਿਗੁਰੂ ਕਹਿੰਦੇ ਕੱਚਾ ਧਨ ਜਿਹੜਾ ਇਕੱਠਾ ਕਰਦਾ ਹੈ ਮੂਰਖ ਗਵਾਰ। ਇਹ ਮੂਰਖ ਇਨਸਾਨ ਦਿਨ ਰਾਤ ਕੱਚਾ ਧਨ ਇਕੱਠਾ ਕਰਨ ਵਾਸਤੇ ਭੱਜ ਦੌੜ ਕਰਦਾ ਹੈ, ਧਨ ਕਮਾਉਣ ਲਈ ਦਿਨ ਰਾਤ ਇੱਕ ਕਰ ਦਿੰਦਾ ਹੈ ਦੁਨਿਆਵੀ ਧਨ ਕਮਾਉਣ ਲਈ, ਪਰ ਜਿਹੜਾ ਨਾਮ ਦਾ ਧਨ ਹੈ ਉਹਦੇ ਲਈ ਕਦੇ ਵੀ ਥੋੜ੍ਹੇ ਤੋਂ ਥੋੜ੍ਹਾ ਟਾਈਮ ਵੀ ਨਹੀਂ ਕੱਢਦਾ। ਕਦੇ ਦਸ ਮਿੰਟ ਵੀ ਪ੍ਰਮਾਤਮਾ ਦੇ ਨਾਮ ਨੂੰ ਸਿਮਰਨ ਲਈ ਨਹੀਂ, ਪਰ ਦੁਨਿਆਵੀ ਧਨ ਲਈ ਦਿਨ ਰਾਤ ਇੱਕ ਕਰਦਾ ਹੈ। ਮਹਾਰਾਜ ਕਹਿੰਦੇ ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਵਿਖਿਆ ਦਾ ਧਨ ਜਿਹੜਾ, ਜ਼ਹਿਰ ਜਿਹੜਾ, ਇਹਨੂੰ ਇਕੱਠਿਆਂ ਕਰਨ ਵਾਸਤੇ ਦਿਨ ਰਾਤ ਇੱਕ ਕਰ ਦਿੰਦਾ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਧਨ, ਜਾਇਦਾਦ, ਦਾਰਾ ਘਰ ਵਾਲੀ, ਜਿਹਨੂੰ ਆਪਣੀ ਧਰਮ ਸੁਪਤਨੀ ਮੰਨਦਾ ਹੈ, ਪਰ ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਜਦੋਂ ਸਰੀਰ ਦੇ ਵਿੱਚੋਂ ਜਾਨ ਨਿਕਲ ਜਾਂਦੀ ਹੈ, ਉਦੋਂ ਪ੍ਰੇਤ ਪ੍ਰੇਤ ਕਹਿ ਕੇ ਘਰ ਵਾਲੀ ਵੀ ਭੱਜ ਜਾਂਦੀ ਹੈ, ਘਰ ਵਾਲੀ ਵੀ ਦੌੜ ਜਾਂਦੀ ਹੈ, ਜਿਹਦਾ ਆਪਣੇ ਪਤੀ ਨਾਲ ਬੜਾ ਨਿਹੁ ਹੁੰਦਾ ਹੈ, ਜਿਹੜੀ ਪਤੀ ਦੇ ਨੇੜੇ ਰਹਿੰਦੀ ਹੈ।
ਗੁਰੂ ਪਿਆਰਿਓ, ਲਾਸ਼ ਵੇਖ ਕੇ ਤਾਂ ਉਹ ਵੀ ਭੂਤ ਭੂਤ ਪ੍ਰੇਤ ਪ੍ਰੇਤ ਕਹਿਣ ਲੱਗ ਜਾਂਦੀ ਹੈ। ਮਹਾਰਾਜ ਕਹਿੰਦੇ, ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਜਦੋਂ ਇਸ ਹੰਸ ਨੇ, ਆਤਮਾ ਨੇ ਕਾਇਆ ਨੂੰ ਛੱਡ ਦਿੱਤਾ ਤੇ ਪ੍ਰੇਤ ਪ੍ਰੇਤ ਕਹਿ ਕੇ ਭੱਜ ਜਾਂਦੀ ਹੈ। ਇਹ ਹਾਲਾਤ ਨੇ। ਸਤਿਗੁਰੂ ਕਹਿੰਦੇ ਯਾਦ ਰੱਖਣਾ। ਹੁਣ ਬੰਦੇ ਦੇ ਪਿਆਰਿਓ ਤਿੰਨ ਮਿੱਤਰ ਨੇ, ਤਿੰਨ ਮਿੱਤਰ। ਪਹਿਲਾ ਹੈ ਗੁਰੂ ਪਿਆਰਿਓ ਉਹਦਾ ਪਰਿਵਾਰ, ਰਿਸ਼ਤੇਦਾਰ ਸੰਬੰਧੀ, ਦੂਸਰਾ ਹੈ ਧਨ ਤੇ ਤੀਸਰਾ ਹੈ ਕਰਮ। ਯਾਦ ਰੱਖਣਾ ਗੁਰੂ ਪਿਆਰਿਓ, ਧਨ ਓਨਾ ਚਿਰ ਹੈ ਜਿੰਨਾ ਚਿਰ ਬੰਦੇ ਦੇ ਸਰੀਰ ਅੰਦਰ ਸਾਹ ਨੇ। ਜਿੰਨਾ ਚਿਰ ਸਾਹ ਵਗਦੇ ਨੇ ਓਨਾ ਚਿਰ ਧਨ ਇਹਦਾ ਮਿੱਤਰ ਹੈ, ਉਹਨੂੰ ਖਰਚਦਾ ਹੈ, ਐਸ਼ੋ ਆਰਾਮ ਕਰਦਾ ਹੈ। ਪਰ ਜਦੋਂ ਸਰੀਰ ਵਿੱਚੋਂ ਜਾਨ ਨਿਕਲ ਜਾਂਦੀ ਤੇ ਧਨ ਵਿੱਚ ਵੀ ਵੰਡੀਆਂ ਪੈ ਜਾਂਦੀਆਂ ਨੇ। ਧਨ ਜਿਹੜਾ ਨਾ ਉਹਦੇ ਵਿੱਚ ਵੀ ਵੰਡੀਆਂ ਪਿਆਰਿਓ ਪੈ ਜਾਂਦੀਆਂ ਹਨ। ਉਹ ਵੀ ਉਹ ਵੀ ਉਹ ਵੀ ਵੰਡਿਆ ਜਾਂਦਾ ਹੈ, ਉਹਨੂੰ ਵੀ ਵੰਡ ਲਿਆ ਜਾਂਦਾ ਹੈ। ਗੁਰੂ ਪਿਆਰਿਓ, ਐਸੇ ਹਾਲਾਤ ਹੋ ਜਾਂਦੇ ਹਨ, ਉਹ ਵੀ ਵੰਡਿਆ ਜਾਂਦਾ ਹੈ। ਮਹਾਰਾਜ ਕਹਿੰਦੇ ਖਸਮ ਮਰੇ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੇ। ਜੇ ਖਸਮ ਮਰ ਜਾਵੇ ਤੇ ਇਸਤਰੀ ਕਦੇ ਨਹੀਂ ਰੋਂਦੀ, ਕਿਉਂਕਿ ਜਿਹੜੀ ਮਾਇਆ ਨਾ ਇਹਨੂੰ ਸਾਂਭਣ ਵਾਲੇ ਇਹਨੂੰ ਸਾਂਭਣ ਵਾਲੇ ਹੋਰ ਵੀ ਬੈਠੇ ਨੇ। ਗੁਰੂ ਪਿਆਰਿਓ, ਸਾਂਭਣ ਵਾਲੇ ਹੋਰ ਵੀ ਬੈਠੇ ਨੇ। ਇਸ ਵਾਸਤੇ ਮਹਾਰਾਜ ਕਹਿੰਦੇ ਘਰ ਵਾਲੀ ਦਾ ਮੋਹ ਝੂਠਾ ਹੈ। ਘਰ ਕੀ ਨਾਰ ਬਹੁਤ ਸਤ ਜਨ ਸਦਾ ਰਹਿਤ ਸੰਗ ਲਾਗੀ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਜਿਨ੍ਹਾਂ ਨੂੰ ਆਪਣਾ ਕਰਕੇ ਮੰਨਦਾ ਹੈ। ਮਹਾਰਾਜ ਕਹਿੰਦੇ ਸੰਪਤ ਇਨ ਮੈਂ ਕਸ ਸਾਚੀ, ਇਨ ਮੈਂ ਕਸ ਸੰਗੀ ਨਹੀਂ ਨਾਨਕ ਸਾਚੀ ਜਾਣ। ਇਹਨਾਂ ਵਿੱਚੋਂ ਕੋਈ ਵੀ ਤੇਰਾ ਸੰਗੀ ਸਾਥੀ ਨਹੀਂ, ਨਾ ਧਨ, ਨਾ ਘਰ ਵਾਲੀ ਤੇ ਨਾ ਸੰਪਤ। ਇਹ ਗੱਲ ਨੂੰ ਸੱਚੀ ਮੰਨ ਲੈ, ਇਹਨਾਂ ਵਿੱਚੋਂ ਇੱਕ ਵੀ ਤੇਰਾ ਸੰਗੀ ਸਾਥੀ ਨਹੀਂ ਹੈ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਸ ਸੰਗੀ ਨਹੀਂ ਨਾਨਕ ਸਾਚੀ ਜਾਣ। ਇਹਨਾਂ ਵਿੱਚੋਂ ਇੱਕ ਵੀ ਤੇਰਾ ਸਾਥੀ ਨਹੀਂ, ਇਹ ਗੱਲ ਸੱਚੀ ਜਾਣ ਲੈ। ਨਾ ਧਨ, ਨਾ ਘਰ ਵਾਲੀ ਤੇ ਨਾ ਸੰਪਤੀ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ, ਇੱਕ ਪਰਮਾਤਮਾ ਦਾ ਨਾਮ ਹੀ ਨਾਲ ਨਿਭਣਾ ਹੈ। ਇਹ ਪੰਜ ਨੰਬਰ ਸ਼ਲੋਕ ਦੀ ਵਿਚਾਰ ਆਪ ਜੀ ਨਾਲ ਹੋਈ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।